ਹੋਰ ਆਂਟੀ ਜੀ, ਕਿਵੇਂ ਹੋ?
ਬਸ ਠੀਕ ਠਾਕ, ਵਧੀਆ ਕੁੜੇ, ਤੂੰ ਸੁਣਾ, ਤੂੰ ਕਿਵੇਂ ਆ?
ਬਾ ਵਧੀਆ। ਅੱਜ ਸਾਡੇ ਸਟੂਡੀਓ ਆਏ, ਕਿਵੇਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗਣ ਡਿਆ। ਜਦੋਂ ਤੇ ਮੈਂ ਅੰਦਰ ਆਈ ਤੇ ਮੈਂ ਵੇਖਿਆ ਵੀ ਤੇ ਸਾਰੇ ਲਾਈਟਾਂ ਹੀ ਲਾਈਟਾਂ ਲੱਗੀਆਂ, ਕੋਈ ਬਲਬਾ ਬਲਬਾ ਦਾ ਕੰਮ ਕਰਦੇ ਜੇ ਤੁਸੀਂ, ਹੈਂ?
ਨਾ ਨਾ, ਇੱਥੇ ਤਾਂ ਪੋਡਕਾਸਟ ਹੋਣ ਡਿਆ।
ਤੇ ਆ ਕੈਮਰੇ ਲੱਗੇ, ਕੋਈ ਵਿਆਹਾਂ 'ਚ ਮੂਵੀ ਮਾਵੀ ਬਣਾਉਂਦੇ ਜੇ ਤੁਸੀਂ?
ਨਹੀਂ ਨਹੀਂ, ਤੁਹਾਡਾ ਇੰਟਰਵਿਊ ਲੈਣ ਲੱਗੇ ਆ।
ਅੱਛਾ, ਮੈਂ ਇੰਟਰਵਿਊ ਮੇਰਾ?
ਹਾਂ।
ਓਏ ਨਾ, ਮੈਨੂੰ ਸ਼ਰਮ ਆਉਂਦੀ, ਮੈਂ ਤਾਂ ਬੋਲਿਆ ਜਾਣਾ ਇੱਥੇ ਕਿਤੇ, ਦੱਸ, ਮੇਰੇ ਕੋਲ ਨਹੀਂ ਬੋਲਿਆ ਜਾਣਾ।
ਲੈ ਬੋਲੋ ਤਾਂ ਸਹੀ, ਇੰਨਾ ਵਧੀਆ ਬੋਲਣ ਦੇ, ਇੰਨਾ ਵਧੀਆ ਬੋਲਦੇ।
ਸਵਾਲ ਕਰੇਂਗੀ ਕੋਈ ਤੇ ਮੈਂ ਕੁਛ ਬੋਲੂੰਗੀ, ਮੈਂ ਕੱਲੀ ਬੋਲੀ ਜਾਵਾਂ, ਮੈਂ ਸ਼ਦੈਣ ਆ ਕੋਈ? ਬੋਲੋ ਕੁਛ ਆਂਦੀ, ਐਦਾਂ ਨੀ ਮੇਰੇ ਕੋਲ ਬੋਲਿਆ ਜਾਣਾ, ਅੱਗੋਂ ਪੁੱਛੇਂਗੀ ਤੇ ਕੁਛ ਬੋਲੂੰਗੀ ਮੈਂ।
ਤੇ ਘਰੇ ਕਿੱਦਾਂ?
ਘਰੇ ਸਾਰੇ ਠੀਕ ਠਾਕ ਐ, ਚੰਡ ਕੇ ਰੱਖੇ ਆ।
ਅੱਛਾ।
ਹਾਂ, ਸਾਰੇ ਚੰਡ ਕੇ ਰੱਖੇ ਆ, ਮੈਂ ਬਹੁਤ ਜ਼ਰੂਰੀ ਚੰਡ ਕੇ ਰੱਖਣੇ।
ਅੱਛਾ।
ਇਹ ਆਪਣਾ ਘਰ ਵਾਲਾ ਵਸ ਚ ਰੱਖੋ, ਨੂੰਹ ਵਸ ਚ ਰੱਖੋ।
ਅੱਛਾ। ਘਰ ਵਾਲਾ ਕਿੱਦਾਂ ਵਸ ਚ ਹੁੰਦਾ?
ਘਰ ਵਾਲਾ ਵਸ ਚ ਹੁੰਦਾ, ਬਸ ਹਰ ਗੱਲ ਤੇ ਲੜਾਈ ਕਰਨੀ ਤੁਸੀਂ।
ਅੱਛਾ।
ਕੋਈ ਗੱਲ ਉਹ ਕਰੇ, ਮੰਨ ਲਾ ਉਹ ਤੈਨੂੰ ਆ ਕੇ ਕਵੇ ਵੀ ਸੂਰਜ ਇਧਰੋਂ ਚੜ੍ਹਦਾ, ਤੂੰ ਕਹ ਤੂੰ ਗਲਤ।
ਅੱਛਾ।
ਸੂਰਜ ਇਧਰੋਂ ਚੜ੍ਹਦਾ।
ਅੱਛਾ।
ਉਹ ਜੇ ਕਹਿਣ ਡਿਆ ਪੂਰਬ ਚ ਚੜ੍ਹਦਾ, ਤੁਸੀਂ ਕਹਿਣਾ ਪੱਛਮ ਚ ਚੜ੍ਹਦਾ, ਤੂੰ ਗਲਤ ਆ।
ਅੱਛਾ।
ਹਨਾ, ਉਹ ਜਿਹੜੀ ਗੱਲ ਕਵੇ ਉਹਨੂੰ ਕਹ ਤੂੰ ਗਲਤ ਆ।
ਅੱਛਾ।
ਫਿਰ ਘਰ ਵਾਲਾ ਵਸ ਚ ਰਹਿੰਦਾ ਈ।
ਨੂੰਹ ਕਿੱਦਾਂ ਵਸ ਚ ਰਹਿੰਦੀ?
ਨੂੰਹ ਵਸ ਚ ਰਹਿੰਦੀ, ਬਸ ਨੋਕਾ ਟੋਕੀ।
ਆਹਾਂ।
ਜਿਹੜੀ ਚੀਜ਼ ਉਹ ਕਵੇ ਉਹ ਚ ਨੁਕਸ ਕੱਢੋ। ਸਬਜ਼ੀ ਉਹਨੇ ਬਹੁਤ ਸਵਾਦ ਬਣਾਈ, ਤੁਸੀਂ ਨਹੀਂ ਕਹਿਣਾ। ਤੁਸੀਂ ਕਹਿਣਾ ਹਾਏ ਹਾਏ, ਆਹ ਕੀ ਬਣਾ ਲਿਆਂਦਾ ਈ, ਐਡੀ ਭਾਰੀ ਸਬਜ਼ੀ ਕਦੇ ਲੰਘਣ ਨਹੀਂ ਦਈ ਹਲਕ ਚ, ਹੋਵੇ ਭਾਵੇਂ ਸਵਾਦ ਹੀ।
ਅੱਛਾ।
ਨੁਕਸ ਕੱਢੋ ਉਹਦੀ ਹਰ ਗੱਲ 'ਚ। ਜਿਹੜੀ ਚਾਦਰ ਉਹ ਲਿਆਵੇ ਉਹਨੂੰ ਕਹ ਹਾਏ ਹਾਏ, ਆਹ ਕੋਈ ਚਾਦਰ ਏ? ਤੈਨੂੰ ਚਾਦਰ ਖਰੀਦਣੀ ਨਹੀਂ ਆਉਂਦੀ, ਆਹ ਕੀ ਚੁੱਕ ਲਿਆਈ ਆ?
ਆਹਾਂ।
ਨੁਕਸ ਬੀਨੀਆਂ ਕੱਢੋ ਉਹਦੀ ਗੱਲ 'ਚ, ਫੇਰ ਉਹ ਸੈੱਟ ਰਹਿੰਦੀ ਆ। ਮੈਂ ਤੈਨੂੰ ਦੱਸਾਂ, ਆਹੋ, ਸਾਡੀ ਸੱਸ ਥੋੜੀ ਨੁਕਸ ਬੀਨੀਆਂ ਕੱਢਦੀ ਰਹੀ ਆ, ਇੰਨਾ ਸਤਾਉਂਦੀ ਰਹੀ ਸਾਨੂੰ ਕਿਤੇ, ਅਸੀਂ ਤੇ ਆਖੀਦਾ ਹੀ ਕੁਛ ਨੀਗਾ। ਸਾਡੀ ਸੱਸ ਤੇ ਸਾਡੀ ਉਹ ਜਾਨ ਲੈਣੀ ਕਰਦੀ ਹੁੰਦੀ ਸੀ ਨਾ ਕੁੜੀਏ, ਮੈਂ ਤੈਨੂੰ ਕੀ ਦੱਸਾਂ।
ਅੱਛਾ।
ਹੈਂ? ਬਹੁਤ ਸਤਾ ਛੱਡਿਆ ਉਸ ਬੁੱਢੜੀ ਨੇ ਮੈਨੂੰ, ਹੈਂ। ਤੇ ਫਿਰ ਹੁਣ ਮੈਂ ਸੋਚਦੀ ਆ ਵੀ ਜੇ ਇੰਨਾ ਸਤਾ ਮੈਂ ਸਹਿਆ ਵਾ ਤੇ ਗਾਂਹ ਫਿਰ ਨੂੰਹ ਨੂੰ ਵੀ ਤਾਂ ਥੋੜਾ ਬਹੁਤਾ ਮਿਲੇ, ਉਹਨਾਂ ਨੂੰ ਵੀ ਤਾਂ ਪਤਾ ਲੱਗੇ ਵੀ ਸੱਸ ਕੀ ਚੀਜ਼ ਹੁੰਦੀ ਹੈ।
ਬੀਬੀ, ਆਪਣੀ ਨੂੰਹ ਕਿੱਦਾਂ ਦੀ?
ਮੇਰੀ ਠੀਕ ਹੈ, ਚੰਗੀ ਨੂੰਹ ਆ। ਸ਼ੁਰੂ ਸ਼ੁਰੂ ਚ ਐ ਨਾ ਰੰਗ ਜੇ ਵਿਖਾਉਂਦੀ ਸੀ, ਫਨ ਜਿਹਾ ਖਿਲਾਰਦੀ ਸੀ।
ਅੱਛਾ।
ਮੈਂ ਫਿਰ ਕੁਚਲਤਾ, ਮੈਂ ਕਿਹਾ ਇਹ ਫਨ ਇੱਥੇ ਨਹੀਂ ਖਿਲਾਰਨ ਦੇਣੇ ਮੈਂ, ਇਹ ਬਸ ਇਹ ਮੇਰੇ ਵਾਸਤੇ ਆ ਤੂੰ ਹੁਣ, ਹੈ ਪਾਸ਼ੋ ਕੌਰ ਐਵੇਂ ਨਹੀਂ ਨਾਂ ਮੇਰਾ।
ਅੱਛਾ।
ਸਮਝ ਲੱਗੀ? ਇਹ ਕਿਸੇ ਕਰਕੇ ਹੀ ਪਿਆ ਮੇਰਾ, ਸਾਰਾ ਮਹੱਲਾ ਸੈੱਟ ਰੱਖੀਦਾ ਆਪਾਂ, ਥਾਂ ਥਾਂ ਤੇ ਲੜਾਈਆਂ ਕਰੀਦੀਆਂ, ਕੋਈ ਨਹੀਂ ਬੋਲਦਾ ਅੱਗੇ।
ਜਿੱਦਾਂ ਪਾਪਾ ਵਾਸਤੇ ਕੀਤਾ, ਉਦਾਂ ਨੂੰਹ ਨੇ ਪੁੱਤ ਵਾਸਤੇ ਕੀਤਾ।
ਬਸ ਬਸ, ਪੁੱਤ ਤੇ ਮੇਰਾ ਪੁੱਤ ਪਹਿਲਾਂ ਹੀ ਬੜਾ ਵੱਸ ਚ ਸੀਗਾ।
ਅੱਛਾ।
ਥੋੜਾ ਜਿਹਾ ਨਾ ਨੂੰਹ ਜਿਹੜੀ ਨਾ ਇਹ ਥੋੜਾ ਜਿਹਾ ਮੈਨੂੰ ਲੱਗਦਾ ਵੀ ਕੋਈ ਜਾਦੂ ਟੂਣੇ ਕਰਦੀ ਆ।
ਆਹਾਂ।
ਟੂਣਾ ਕੀਤਾ ਇਹਨੇ ਮੇਰੇ ਪੁੱਤ ਤੇ ਕੋਈ, ਆ ਵਿੱਚ ਵਿੱਚ ਕਰੂਗਾ ਆ ਕੇ, ਮੰਮੀ ਤੇਰੀ ਗਲਤੀ ਆ, ਤੈਨੂੰ ਐ ਨਹੀਂ ਸੀ ਕਹਿਣਾ ਚਾਹੀਦਾ ਉਹਨੂੰ। ਤੇ ਮੈਂ ਕਿਹਾ ਪੁੱਤ ਮਾਂ ਗਲਤ ਹੋ ਗਈ, ਇਧਰੋਂ ਵਹੁਟੀ ਵਿਆਹ ਕੇ ਆਈ ਤੇ ਮਾਂ ਗਲਤ ਹੋ ਗਈ ਹੈ। ਪਤਾ ਨਹੀਂ ਕੀ ਉਹਨੂੰ ਆ ਵਿਚਾਰੇ ਨੂੰ ਆ ਘਾਹ ਫੂਸ ਜਿਹਾ ਖਵਾਉਂਦੀ ਰਹਿੰਦੀ ਪਾ ਕੇ ਬ੍ਰੈਡਾਂ 'ਚ, ਇਹੋ ਜਿਹੀ ਡਾਇਟਿੰਗ ਕਰਦਾ। ਮੈਂ ਕਿਹਾ ਐਡਾ ਸੋਹਣਾ ਮੇਰਾ ਜਵਾਨ ਪੁੱਤ, ਹੱਟਾ ਕੱਟਾ, ਤੂੰ ਉਹਨੂੰ ਮੈਂ ਕਿਹਾ ਮਾੜ ਚੂਜਾ ਕਰਦੇ ਡੈਟਿੰਗਾਂ ਕਰਾ ਕਰਾ ਕੇ। ਕਦੀ ਸਵੇਰੇ ਕੋ ਸੈਂਡਵਿਚ ਜਿਹਾ ਬਣਾ ਲੂਗੀ, ਕੋਈ ਬੰਦਾ ਪਰੌਂਠੇ ਪਰੌਂਠੇ ਖਾਵੇ। ਤੂੰ ਦੱਸ ਚੰਗੇ ਲੱਗੀਦਾ ਸਵੇਰੇ ਸਵੇਰੇ ਘਾਹ ਫੂਸ ਖਾਂਦੇ? ਉਹ ਪੱਤੇ ਜੇ ਲੈ ਆਉਂਦੀ, ਪਤਾ ਨਹੀਂ ਲੈਟਸ ਲੈਟਸ ਆਂਦੀ ਮੈਂ ਲਿਆਂਦਾ ਵਾ। ਤੇ ਕਿੰਨੀਆਂ ਵਾਰੀਆਂ ਚਟਣੀਆਂ ਜੀਆਂ ਲਿਆ ਲਿਆ ਕੇ ਫਰਿੱਜ ਭਰੀ ਪਈ ਸਾਡੀ, ਹੈ ਕਿਤੇ ਨਾ ਫਰਿੱਜ ਖੋਲਣ ਨੂੰ ਜੀ ਕਰੇ ਨਾ ਹੋਰ। ਮੈਂ ਕਿਹਾ ਕਿ ਗੰਦ ਪਿਲ ਖਵਾਉਂਦੀ ਰਹਿੰਦੀ ਮੇਰੇ ਮੁੰਡੇ ਨੂੰ, ਦੇਸੀ ਘਿਓ ਲਾ ਲਾ ਕੇ ਪਰੌਂਠੇ ਖਵਾਉਂਦੀ ਰਹੀ ਆ ਮੈਂ। ਹੁਣ ਆਖੂਗਾ ਇਹ ਨਹੀਂ ਮੇਰੇ ਲੰਘਦੇ ਆ, ਮੈਂ ਤਾਂ ਪਰੌਂਠੇ ਖਾਊਂਗਾ, ਮੰਮੀ ਤੂੰ ਤਾਂ ਮੇਰੀ ਡਾਈਟਿੰਗ ਖਰਾਬ ਕਰਨ ਡਈ ਕੁੜੇ। ਆਹ ਕੁਛ ਕਹਿੰਦਾ ਹੀ ਮੈਨੂੰ। ਇਹ ਅੱਜ ਕੱਲ ਦੀਆਂ ਬੜੀਆਂ ਸ਼ੈਤਾਨ ਆ। ਤੂੰ ਵੀ ਕਿਸੇ ਦੀ ਨਹੁੰ ਬਣਨਾ, ਹਾਂ ਕੰਮ ਨਾ ਕਰੀਂ, ਚਟਨੀਆਂ ਚੁਟਨੀਆਂ ਜਿਹਾ ਨਾ ਲਾ ਕੇ ਰੱਖੀਂ ਫਰਿੱਜ 'ਚ, ਮੈਂ ਤੈਨੂੰ ਦੱਸਾਂ। ਇਹ ਮੈਨੂੰ ਚੰਗੀਆਂ ਨਹੀਂ ਲੱਗਦੀਆਂ ਡੈਟਿੰਗਾਂ ਡੂਟਿੰਗਾਂ ਵਾਲੇ ਕੰਮ। ਐਡੇ ਅਸੀਂ ਪੁੱਤ ਵੱਡੇ ਕੀਤੇ ਹੱਟੇ ਕੱਟੇ, ਇਹ ਆ ਕੇ ਹੋਰ ਹੀ ਮਾਰ ਚੂਜਾ ਕਰੀ ਜਾਣ ਡਈ ਮੇਰੇ ਪੁੱਤ ਨੂੰ। ਇਹਨੂੰ ਇਹ ਆ ਵੀ ਮੈਨੂੰ ਪਰੌਂਠੇ ਬਣਾਉਣੇ ਪੈਣੇ ਆ। ਆਲਸਣ ਆ।
ਹਾਂ ਹਾਂ
ਇਹਨੂੰ ਇਹ ਆ ਵੀ ਜੇ ਮੈਂ ਬ੍ਰੈਡ ਨਹੀਂ ਖਵਾਉਂਗੀ ਫਿਰ ਤੇ ਮੈਨੂੰ ਰੋਟੀ ਬਣਾਉਣੀ ਪਊਗੀ, ਹੈ ਕਿ ਨਹੀਂ?
ਹਾਂ।
ਆਟਾ ਗੁੰਨਣਾ ਪਊ, ਰੋਟੀ ਬਣਾਉਣੀ ਪਊ। ਇਹ ਤਾਂ ਕਰਕੇ ਇਹੋ ਜਿਹੇ ਕੰਮ ਕਰਦੀ ਆ ਬਚਨ ਦੀ ਮਾਰੀ। ਕਦੀ ਉਹਨੂੰ ਕੋਈ ਛੋਲੇ ਜਿਹੇ ਭਿਉਂ ਭਿਉਂ ਖਵਾਈ ਜਾਊਗੀ, ਕਦੀ ਉਹਨੂੰ ਸੈਂਡਵਿਚ ਖਵਾਉਂਦੀ ਰਹਿੰਦੀ ਆ, ਤੇ ਆਪ ਬਾਜ਼ਾਰੋਂ ਕਦੀ ਕੁਛ ਖਾਣ ਨੂੰ ਮੰਗਾ ਲੂਗੀ। ਬਸ ਇਹੋ ਕੁਛ ਚੱਲਦਾ ਰਹਿੰਦਾ। ਆਲਸਣ ਬੜੀ ਤਕੜੀ ਆ।
ਬੀਬੀ ਤੇਰੀ ਸੇਵਾ ਕਰਦੀ?
ਮੇਰੀ ਸੇਵਾ ਕਿੱਥੇ ਕਰਦੀ ਸੇਵਾ? ਇੱਕ ਦਿਨ ਕੀਤੀ ਸੀ ਉਹਨੇ ਮੇਰੀ ਸੇਵਾ।
ਹਾਂ।
ਇੱਥੋਂ ਮੌਰਾਂ ਪੀੜ ਹੋਈਆਂ ਮੇਰੀਆਂ।
ਅੱਛਾ।
ਇੱਥੋਂ ਮੇਰਾ ਗੋਡਾ ਦੁਖੇ ਭੈਣਾ, ਡਾਂਗ ਫੜ ਕੇ ਕੀਤੀ ਸੇਵਾ ਉਹਨੇ। ਬੜਾ ਮੈਂ ਰੋਈ ਉਦਣ, ਫਿਰ ਮੈਂ ਚੰਗਾ ਕਲੇਸ਼ ਪਾਇਆ। ਫਿਰ ਮੇਰੇ ਮਾਂ ਪਿਓ ਸੱਦੇ, ਮੈਂ ਕਿਹਾ, ਤੁਹਾਡੀ ਨੂੰਹ ਤੇ ਤੁਹਾਡੀ ਕੁੜੀ ਤੇ ਸੇਵਾ ਹੀ ਬੜੀ ਕਰਦੀ। ਮੈਂ ਕਿਹਾ, ਹਾਂ ਸੇਵਾ ਥੋੜੀ ਆਖੀ ਸੀ ਮੈਂ। ਮੈਂ ਤੇ ਆਖਿਆ ਸੀ ਕੋਈ ਮੇਰੇ ਗੋਡੇ ਗਿੱਟੇ ਘੁੱਟੂਗੀ। ਮੈਂ ਕਿਹਾ ਇਹਨੇ ਤੇ ਮੇਰੇ ਗੋਡੇ ਗਿੱਟੇ ਸੇਕ ਤੇ ਆ ਵੀ। ਉਦੋਂ ਦੀ ਥੋੜੀ ਜਿਹੀ ਸੁਧਰੀ ਆ। ਉਦੋਂ ਦਾ ਮੈਂ ਸੈੱਟ ਕੀਤੀ ਫਿਰ ਉਸ ਤੋਂ ਬਾਅਦ ਦੀ ਕਿ ਪਹਿਲਾਂ ਪਹਿਲਾਂ ਤਾਂ ਬਥੇਰੀਆਂ ਖਾ ਛੱਡੀਆਂ ਮੈਂ।
ਘਰ ਦੇ ਕੰਮ ਕਰਦੀ ਕਿ ਘਰ ਬਾਹਰ ਦਾ ਕੰਮ ਕਰਦੀ?
ਅਜੇ ਤੇ ਘਰ ਦੇ ਹੀ ਕਰਦੀ ਆ।
ਅੱਛਾ।
ਪਹਿਲਾਂ ਜਾਂਦੀ ਹੁੰਦੀ ਸੀ ਜਾਬ ਤੇ। ਤੇ ਕੀ ਉਹਨੂੰ ਕਹਿੰਦੇ ਭੈਣਾ, ਸਵੇਰੇ ਸਵੇਰੇ ਜਾਣ ਲੱਗਣਾ ਉਹਨੇ ਜਾਬ ਤੇ, ਪਰਸ ਜਿਹਾ ਚੁੱਕ ਕੇ ਤਿਆਰ ਹੋ ਕੇ ਚੱਲ ਜਾਣਾ। ਮੈਂ ਕਿਹਾ ਰੋਟੀ? ਕਹਿੰਦੀ ਮੰਮੀ ਜੀ ਤੁਸੀਂ ਖਾ ਲਿਓ, ਮੈਂ ਨਹੀਂ ਖਾਣੀ। ਮੈਂ ਕਿਹਾ ਪੁੱਤ ਮੈਂ ਇਹ ਪੁੱਛਣ ਡਈ ਵੀ ਸਾਡੀ ਬਣਾਤੀ ਓ। ਹਾਂ ਤੇ ਇਹਨਾਂ ਦੇ ਹਾਲ ਆ ਅੱਜ ਕੱਲ ਦੀਆਂ ਦੇ। ਤੇ ਆ ਤੇ ਇਹਨਾਂ ਦੇ ਹਾਲ, ਪਰਸ ਚੁੱਕ ਕੇ ਭੈਣਾ ਨਿਕਲ ਜਾਣਾ ਹੌਲੀ ਜਿਹੀ ਨੇ। ਸ਼ਾਮ ਨੂੰ ਆਉਣਾ, ਮੈਂ ਕਿਹਾ ਪੁੱਤ ਰੋਟੀ? ਮੈਂ ਤੇ ਥੱਕੀ ਆਈ ਆ ਮੰਮੀ ਜੀ, ਦੋ ਫੁਲਕੇ ਹੀ ਖਾਊਂਗੀ ਅੱਜ। ਮੈਂ ਕਿਹਾ ਪੁੱਤ ਮੈਂ ਵੀ ਥੱਕ ਗਈ ਆ, ਹੈਂ, ਮੈਂ ਬੁੱਢੜੀ ਜਾਨ ਕਿੱਦਾਂ ਬਣਾਵਾਂ ਫੁਲਕੇ? ਬਸ ਬੜੀ ਔਖੀ ਰਹੀ ਮੈਂ। ਫਿਰ ਮੈਂ ਕਰ ਕੁਰ ਕੇ ਐਟਕਾਂ ਜੀਆਂ, ਮੈਂ ਕਦੀ ਕਹਿਣਾ ਮੇਰਾ ਬੀਪੀ ਵਧਿਆ, ਹਾਏ ਮੈਂ ਚੱਲੀ, ਹਾਏ ਮੈਂ ਚੱਲੀ, ਮੈਨੂੰ ਲੈ ਜਾਓ। ਕਦੀ ਮੈਂ ਕਹਿਣਾ ਮੈਂ ਤੇ ਬਸ ਮਰ ਹੀ ਚੱਲੀ। ਦੋ ਤਿੰਨ ਵਾਰ ਤੇ ਮੈਂ ਹਾਰਟ ਅਟੈਕ ਜਿਹਾ ਵੀ ਲਿਆਂਦਾ ਵਾ ਨਕਲੀ ਜਿਹਾ।
ਅੱਛਾ।
ਉਦੋਂ ਦੀ ਫਿਰ ਘਰੇ ਰਹਿੰਦੀ, ਮੁੰਡਾ ਕਹਿੰਦਾ ਵੀ ਮਾਂ ਬਿਮਾਰ ਆ, ਕੰਮ ਨਹੀਂ ਹੁੰਦਾ। ਫਿਰ ਉਦੋਂ ਦੀ ਮੇਰੀ ਜਾਨ ਸੌਖੀ ਹੋਈ। ਹੁਣ ਤੀਜੇ ਕੁ ਦਿਨ ਕਰਨੀ ਪੈਂਦੀ ਬੀਪੀ ਵਧੇ ਦੀ ਐਕਟਿੰਗ। ਕੀ ਕਰਾਂ ਤੇ ਹੋਰ ਉਵੇਂ ਮੈਨੂੰ ਐਕਟਰ ਬਣਾ ਛੱਡਿਆ ਮੇਰੀ ਵਹੁਟੀ ਨੇ ਤੇ ਬੜੀ ਜਾਨ।
ਤੇ ਮੁੰਡਾ ਨਹੀਂ ਜੇ ਕੁਛ ਕਹਿੰਦਾ?
ਮੁੰਡੇ ਨੇ ਕੀ ਕਹਿਣਾ ਵਾ? ਮੁੰਡਾ ਤੇ ਤੈਨੂੰ ਦੱਸਿਆ ਟੂਣਾ ਕੀਤਾ ਵਾ, ਤਵੀਤ ਤੂਤ ਕਰਾਏ ਇਹਨੇ ਕੋਈ। ਮੁੰਡਾ ਉਹਦੇ ਵੱਸ 'ਚ ਆ। ਇਹ ਤੇ ਬਸ ਜਿਹੜੀਆਂ ਐਕਟਿੰਗਾਂ ਵਾ ਉਹਦੇ ਸਿਰ ਤੇ ਹੀ ਮੇਰਾ ਗੁਜ਼ਾਰਾ ਹੁੰਦਾ। ਮੈਂ ਨਾ ਨਾ ਕਰਾਂ ਤੇ ਇਹ ਤੇ ਮੇਰੀ ਜਾਨ ਲੈਣੀ ਕਰ ਦੇਣ। ਇਹ ਤੇ ਮੈਨੂੰ ਕੰਮ ਵਾਲੀ ਬਣਾ ਦੇਣ ਪੁੱਤ।
ਕੋਈ ਜ਼ਿੰਦਗੀ ਨਹੀਂ ਅੱਜ ਕੱਲ ਦੀਆਂ ਮਾਵਾਂ ਦੀ, ਬਹੁਤ ਔਖੀ, ਬਹੁਤ ਔਖੀ।
ਤੇ ਨੂੰਹ ਦੇ ਪੇਕੇ ਕਿਵੇਂ ਆ?
ਹਾਂ, ਉਹਦੇ ਪੇਕੇ ਪੁੱਤ ਠੀਕ ਆ, ਚੰਗੇ, ਸੁਣ ਲੈਂਦੇ ਵੈਸੇ ਮੇਰੀਆਂ, ਐਵੇਂ ਪੇਕਿਆਂ ਦੀ ਨੀ ਮੈਂ ਬਖਤੋਈ ਕਰਦੀ ਹੁੰਦੀ, ਉਹਨਾਂ ਦੀ ਨੀ ਮੈਂ ਬਖਤੋਈ ਕਰਦੀ।
ਹਾਂ। ਹੂੰ।
ਸਿਆਣੇ ਉਹਦੇ ਪੇਕੇ, ਸਿਆਣੇ ਅਗਲਿਆਂ ਦੇ।
ਅੱਛਾ।
ਨੂੰਹ ਹੀ ਮਾੜੀ ਟੱਕਰੀ ਮੈਨੂੰ, ਇਹੋ ਹੀ ਗਲਤ ਆ, ਇਹ ਨਹੀਂ ਸਹੀ ਹੈਗੀ।
ਅੱਛਾ।
ਆਹ ਨਹੀਂ ਤੇ ਵੈਸੇ ਤੇ ਨੂੰਹ ਦੇ ਪੇਕੇ ਬਹੁਤ ਚੰਗੇ, ਉਹ ਸੁਣ ਲੈਂਦੇ ਗੱਲ, ਉਹਨਾਂ ਦੀ ਨੀ ਮੈਂ ਚੁਗਲੀ ਕਰਨੀ। ਤੂੰ ਹੁਣ ਆਖੇ ਵੀ ਮੈਂ ਜਿਹਾ ਲੱਗਾ ਵਾ, ਚਾਰ ਕੁ ਗੱਲਾਂ ਉਹਦੇ ਪੇਕਿਆਂ ਦੀਆਂ ਵੀ ਸੁਣਾਵੇ, ਚੁਗਲੀਆਂ ਕਰੇ, ਹੈ ਤੇਰੀ ਵੀਡੀਓ ਨਿਕਲ ਆਵੇ, ਉਹਨਾਂ ਦੀ ਚੁਗਲੀ ਨੀ ਮੈਂ ਕਰਨੀ। ਆਹੋ, ਬਾਕੀ ਸਭ ਠੀਕ ਆ, ਵਧੀਆ ਵਾ। ਹੋਰ ਸੁਣਾ, ਤੂੰ ਸੁਣਾ, ਤੂੰ ਕਿਵੇਂ ਹੋ ਗਿਆ ਤੇਰਾ ਵਿਆਹ?
ਮੇਰਾ ਹੋ ਗਿਆ, ਬਹੁਤ ਟਾਈਮ ਹੋ ਗਿਆ।
ਕਦੋਂ ਦਾ ਆ? ਬੜੀ ਭੁੱਖੀ, ਸੱਦਿਆ ਨਹੀਂ ਉਹ ਹੈ? ਕਿੰਨੇ ਕੁ ਪਕੌੜੇ ਖਾ ਲੈਣੇ ਸੀ ਮੈਂ, ਕਿੰਨੀਆਂ ਕੁ ਟਿੱਕੀਆਂ ਖਾ ਲੈਣੀਆਂ ਸੀਗੀਆਂ ਮੈਂ। ਕਿੱਡੀ ਸ਼ੈਤਾਨ ਆ। ਇਹੋ ਜਿਹੇ ਹੁੰਦੇ ਜਿਹੜੇ ਵਿਆਹ ਤੇ ਨਾ ਆ ਕੇ ਖਾ ਖੂ ਜਾਂਦੇ ਆ, ਬਸ ਜਦੋਂ ਆਪਣਾ ਹੁੰਦਾ ਉਹਨਾਂ ਨੂੰ ਚੇਤਾ ਨਹੀਂ ਆਉਂਦਾ ਵੀ ਇਹਨੂੰ ਵੀ ਸੱਦਣਾ ਵਾ। ਕੋਈ ਗੱਲ ਨਹੀਂ, ਤੇਰੇ ਵੱਲ ਰਹਿੰਦੀਆਂ ਮੇਰੀਆਂ ਟਿੱਕੀਆਂ ਪੈਂਡਿੰਗ, ਮੈਨੂੰ ਖਵਾ ਕੇ ਜਾ ਇੱਥੋਂ ਗੋਲ ਗੱਪੇ, ਗੁਲਗੱਪੇ। ਆਹੋ, ਮਹੱਲੇ 'ਚ ਸਾਰਿਆਂ ਨਾਲ ਬਣਦੀ, ਪੁੱਛ ਕੇ ਮਹੱਲੇ 'ਚ ਲੜਦੀ ਸਾਰਿਆਂ ਨਾਲ।
ਮਹੱਲੇ 'ਚ ਬਣਦੀ ਸਾਰਿਆਂ ਨਾਲ? ਅੱਛਾ।
ਬਣਦੀ ਬੁਣਦੀ ਨਹੀਂ ਪੁੱਛੀਦਾ, ਮਹੱਲੇ 'ਚ ਸਾਰਿਆਂ ਨਾਲ ਲੜਦੀ ਮੈਂ। ਕਿਹੜਾ ਜਣਾ ਜਿਹਦੇ ਨਾਲ ਮੇਰਾ ਕੁੱਤ ਕਲੇਸ਼ ਨਹੀਂ ਆ? ਆਂਢੀ ਗਵਾਂਢੀ, ਅਗਲੇ ਪਿਛਲੇ ਸਭ ਨਾਲ ਕੁੱਤ ਕਲੇਸ਼ ਪਾ ਕੇ ਰੱਖਿਆ, ਆਪਣਾ ਪੂਰਾ ਨਾਮ ਵੱਜਦਾ ਮਹੱਲੇ 'ਚ ਕਿ ਲੜਾਕੀ ਪਾਸ਼ੋ ਕੌਰ।
ਬੀਬੀ ਘੱਟ ਡੌਨ ਡੌਨ ਜ਼ਿਆਦਾ ਆ।
ਡੌਨ ਜ਼ਿਆਦਾ ਪੁੱਤ, ਡੌਨ ਜ਼ਿਆਦਾ। ਇਹ ਬਸ ਆਪਾਂ ਆਪਣੀ ਬਣਾ ਕੇ ਰੱਖੀ ਪੁੱਤ, ਬਣਾ ਕੇ ਰੱਖਣੀ ਬਹੁਤ ਜ਼ਰੂਰੀ ਮਹੱਲੇ 'ਚ। ਇਹ ਬਣੀ ਆ ਮੇਰੀ, ਸਾਰੇ ਕਹਿੰਦੇ, ਡਰਦੇ ਸਾਰੇ।
ਅੱਛਾ, ਫਿਰ ਬੀਬੀ ਪਾਪਾ ਵੀ ਤਾਂ ਡਰਦਾ ਹੋਣਾ।
ਤੇ ਮੈਂ ਤੇ ਤੈਨੂੰ ਦੱਸਿਆ ਪੁੱਤ, ਉਹ ਤੇ ਥਰ ਥਰ ਕੰਬਦਾ, ਉਹ ਤੇ ਗੱਲ ਹੀ ਨਹੀਂ ਕਰਦਾ। ਉਹਨੂੰ ਤੇ ਮੈਂ ਫੁਲਕਾ ਪੁੱਛਣਾ, ਹੋਰ ਲਓਗੇ? ਉਹ ਤੇ ਬਸ ਜਦੋਂ ਮੇਰਾ ਬਣਾਉਣ ਜਿਹਨੂੰ ਨਾ ਜੀ ਕਰੇ, ਮੰਨ ਲਾ ਮੈਂ ਉਹਨੂੰ ਇੱਕ ਫੁਲਕਾ ਦੱਸਣਾ ਨਾ, ਮੇਰਾ ਹੁਣ ਜੀ ਨਹੀਂ ਕਰਨ ਡਿਆ ਹੋਰ ਫੁਲਕਾ ਦੇਣ ਨੂੰ, ਮੈਂ ਬਸ ਉਹਨੇ ਪੁੱਛਣਾ ਹੋਰ ਫੁਲਕਾ ਲੈਣਾ?
ਹਾਂ।
ਉਹ ਨਹੀਂ, ਬਸ ਸਰ ਗਿਆ ਵਾ ਇੰਨੇ ਜੀ, ਬਸ ਇੰਨਾ ਹੀ ਵਾਧੂ ਹੁੰਦਾ ਵਾ। ਇਹ ਬੰਦਾ ਤੇ ਘੂਰ ਤੋਂ ਡਰੇ, ਠੀਕ ਹੈ ਕਿ ਨਹੀਂ? ਐਦਾਂ ਰੱਖਣਾ।
ਬਿਲਕੁਲ।
ਥੋੜੀ ਜਿਹੀ ਨਹੁੰ ਆਈ ਸੀ ਮੇਰੀ ਤੇਜ਼ ਜੀ, ਪਰ ਉਹ ਵੀ ਆਪਾਂ ਸੈੱਟ ਕਰ ਲਈ। ਤੈਨੂੰ ਦੱਸਿਆ ਵੀ ਐਕਟਿੰਗਾਂ ਕਰ ਕਰਕੇ ਕਰ ਲਈਦੀਆਂ ਸੈੱਟ। ਆਹੋ, ਚੱਲ ਹੁਣ ਬਸ, ਥੱਕ ਗਈ ਮੈਂ। ਹਾਏ,
ਬਹੁਤ ਵਧੀਆ, ਬਹੁਤ ਨਾਈਸ, ਬਹੁਤ ਜ਼ਿਆਦਾ ਨਾਈਸ।
thank you. ਤੇ ਮੈਂ ਦੱਸ ਦਵਾਂ ਵੀ ਇਹ ਕੁਝ ਵੀ ਅਸੀਂ ਲਿਖਿਆ ਨਹੀਂ ਸੀਗਾ, ਇਹ ਹੁਣੇ ਕੀਤਾ ਸੀ ਸਾਰਾ ਕੁਝ।
ਹਾਂ, ਇਹ ਬਾਏ ਇਹ ਹੁਣੇ ਹੋਇਆ ਆ ਸਭ ਕੁਝ, ਸਕ੍ਰਿਪਟਡ ਨਹੀਂ ਸੀਗਾ।
ਹਾਂ ਜੀ, ਬਸ, Thank you so much.
ਪਰ ਬਹੁਤ ਔਖਾ ਆ, ਹਰ ਕੋਈ ਨਹੀਂ ਕਰ ਲੈਂਦਾ। ਇਹ ਹੁਣ ਲਾਈਵ ਦੇਖ ਕੇ ਪਤਾ ਲੱਗਾ।
ਇਹ ਸਾਰਾ ਕੁਝ ਥੀਏਟਰ ਦਾ ਦਿੱਤਾ ਹੋਇਆ, ਜਿਹੜਾ ਅਸੀਂ ਥੀਏਟਰ ਕਰਦੇ ਰਹੇ ਆ ਨਾ, ਇਹ ਸਭ ਉਹਦੀ ਦਿੱਤਾ ਹੋਇਆ ਅਸੀਂ, ਕਿਉਂਕਿ ਥੀਏਟਰ ਕੀ ਹੁੰਦਾ, ਲਾਈਵ ਪਰਫਾਰਮੈਂਸ ਹੁੰਦੀ। ਤੁਸੀਂ 1 ਘੰਟਾ, ਤੁਸੀਂ 2 ਘੰਟੇ ਪਰਫਾਰਮ ਕਰਨਾ, ਡਾਇਲੌਗਸ ਤੁਸੀਂ ਯਾਦ ਕੀਤੇ ਹੋਣੇ ਪਹਿਲਾਂ ਹੀ, ਤੁਸੀਂ ਲਾਈਵ ਪਰਫਾਰਮ ਕਰ ਰਹੇ ਹੋ, ਤੁਸੀਂ ਭੁੱਲ ਨਹੀਂ ਸਕਦੇ, ਕਿਉਂਕਿ ਤੁਹਾਡੇ ਡਾਇਲੌਗ ਦੇ ਨਾਲ ਬਾਕੀ ਐਕਟਰਸ ਦੇ ਡਾਇਲੌਗਸ ਵੀ ਜੁੜੇ ਹੋਏ ਨੇ।
ਹੂੰ।
ਸੋ ਉਹ ਸਕ੍ਰਿਪਟਾਂ ਜਦੋਂ ਯਾਦ ਕਰਦੇ ਰਹੇ, ਉਹਨਾਂ ਚੀਜ਼ਾਂ ਨੇ ਸਾਨੂੰ ਇਹ ਸਾਰਾ ਕੁਝ ਦਿੱਤਾ ਹੈ। ਅੱਜ ਜੋ ਵੀ ਖਾ ਰਹੇ ਆ, ਕਰ ਰਹੇ ਆ, ਸਭ ਥੀਏਟਰ ਦਾ ਦਿੱਤਾ ਹੋਇਆ।
ਉਹੀ ਮਿੰਟੋ ਮਿੰਟ ਕਰੈਕਟਰ ਬਦਲ ਲਿਆ ਤੁਸੀਂ। ਹੁਣੇ ਕਿਹੜੇ ਕਰੈਕਟਰ ਸੀ, ਹੁਣੇ ਸਿੰਪਲ ਨਵਨੀਤ ਵਾਲੇ ਕਰੈਕਟਰ ਚ ਆ ਗਏ।
ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਵੀ ਮੈਂ ਕਰੈਕਟਰ ਕਰਦੀ ਹਾਂ, ਮੈਂ ਅਸਲ 'ਚ ਨਹੀਂ ਉਦਾਂ ਦੀ ਹੈਗੀ। ਆਖੋ ਘਰੇ ਪਾਸ਼ੋ ਹੀ ਆਏ।
ਨਹੀਂ, ਮੈਂ ਨਾ ਇੱਥੇ ਇੱਕ ਹੋਰ ਸਵਾਲ ਪੁੱਛੂੰਗੀ। ਇਹ ਕਹਿੰਦੇ ਹੁੰਦੇ ਨਾ, ਜਿਹੜੇ ਲੋਕਾਂ ਨੂੰ ਜ਼ਿਆਦਾ ਹਸਾਉਂਦੇ ਆ ਨਾ, ਹੱਸਦੇ ਚਿਹਰਿਆਂ ਦੇ ਵਿੱਚ ਨਾ ਦਰਦ ਲੁਕਿਆ ਹੁੰਦਾ।